ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ ਜੀ। ਕਾਫੀ ਦਿਨਾਂ ਬਾਅਦ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਆਂਗੇ ਕਾਟਨ ਦੇ ਸੂਟਾਂ ਤੇ। ਇਹ ਆਪਾਂ ਜਿਹੜੇ ਅੱਜ ਸੂਟ ਲੈ ਕੇ ਆਏ ਆ, ਉਹ ਸੇਲ ਸੇਲ ਹੀ ਕੱਢ ਰਹੇ ਆਂਗੇ ਆਪਾਂ ਤੇ ਸਟੱਫ ਬਿਲਕੁਲ ਨਵਾਂ ਗਾ, ਨਵਾਂ ਸਟਾਕ ਹੀ ਲੈ ਕੇ ਆਏ ਆਂਗੇ। ਤੇ ਜਿੰਨੇ ਵੀ ਤੁਸੀਂ ਸੂਟ ਲੈਣੇ ਹੋਏ, ਸਕਰੀਨਸ਼ਾਟ ਲੈ ਕੇ ਆਪਣੇ ਜਿੰਨੇ ਵੀ ਸੂਟਾਂ ਦੇ ਆਰਡਰ ਦੇਣੇ ਹੋਏ ਦੇ ਸਕਦੇ ਹੋ। ਆਪਾਂ ਤੁਹਾਨੂੰ ਥੋੜੇ ਸੂਟ ਦਿਖਾਵਾਂਗੇ ਤੇ ਜਿੰਨੇ ਮਰਜ਼ੀ ਤੁਸੀਂ ਇਹਦੇ ਨਾਲ ਦੇ ਲੈ ਸਕਦੇ ਹੋ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਜਿਹੜੀਆਂ ਭੈਣਾਂ ਨੇ ਆਲਰੇਡੀ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਜਿਹੜੀਆਂ ਭੈਣਾਂ ਕਮੈਂਟ ਕਰਦੀਆਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਕੁਝ ਭੈਣਾਂ ਨੇ ਕਮੈਂਟ ਵੀ ਕੀਤੇ ਸੀ ਤੇ ਮੈਸੇਜ ਵੀ ਕੀਤੇ ਸੀਗੇ WhatsApp ਤੇ ਵੀ ਤੁਸੀਂ ਵੀਡੀਓ ਨਹੀਂ ਪਾ ਰਹੇ, ਤੇ ਬਸ ਗਰਮੀ ਕਰਕੇ ਹੀ ਕੁਝ ਵੀਡੀਓ ਬਣ ਨਹੀਂ ਰਹੀ ਸੀ ਤੇ ਕੁਝ ਝੋਨਾ ਵਗੈਰਾ ਲਗਾ ਰਹੇ ਸੀ, ਕੰਮ ਕਾਫੀ ਜ਼ਿਆਦਾ ਸੀਗਾ ਜੀ, ਇਸ ਕਰਕੇ ਵੀਡੀਓ ਬਣਾਉਣ ਦਾ ਟਾਈਮ ਹੀ ਨਹੀਂ ਲੱਗਿਆ ਹੈਗਾ। ਤੇ ਚਲੋ ਜੀ, ਵੀਡੀਓ ਸ਼ੁਰੂ ਕਰ ਦਿਆਂਗੇ। ਬਿਲਕੁਲ ਨਿਊ ਸਟੱਫ ਲੈ ਕੇ ਆਏ ਆਂਗੇ, ਬਹੁਤ ਸੋਹਣਾ ਸਟੱਫ ਹੈਗਾ ਤੇ ਬਹੁਤ ਸੋਹਣੇ ਕਲਰ ਨੇ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ। ਨੰਬਰ ਆਪਣਾ ਜਿਹੜਾ 9501305927 ਨੰਬਰ ਆਪਣਾ, ਵੈਸੇ ਉੱਪਰ ਆਪਾਂ ਦਿੰਦੇ ਵੀ ਹੁੰਦੇ ਆ, ਬਟ ਇਹ ਆਪਣਾ ਨੰਬਰ ਹੈ ਜੀ। ਲਓ ਜੀ, ਪਹਿਲਾ ਸੂਟ ਆ ਮਸਟਰਡ ਕਲਰ ਦਾ, ਬਿਲਕੁਲ ਨਵਾਂ ਸਟੱਫ ਲੈ ਕੇ ਆਏ ਆਂਗੇ। ਬਹੁਤ ਸੋਹਣਾ ਤੇ ਸੌਫਟ ਸਟੱਫ ਆ, ਕਾਟਨ ਆ ਜੀ, ਬਿਲਕੁਲ ਪਿਓਰ ਕਾਟਨ ਆ ਜੀ। ਜੇ ਕਾਟਨ ਕਹਿ ਕੇ ਦੇਵਾਂਗੇ ਤਾਂ ਕਾਟਨ ਹੀ ਹੋਊਗੀ, ਬਿਲਕੁਲ ਪਿਓਰ ਕਾਟਨ ਆ, ਕੋਈ ਸਿੰਥੈਟਿਕ ਇਹਦੇ ਵਿੱਚ ਬੇਸ ਨਹੀਂ ਹੈਗਾ ਜੀ। ਲਓ ਜੀ, ਆਹ ਮਸਟਰਡ ਕਲਰ ਦੀ ਜਿਹੜੀ ਸਲਵਾਰ ਹੈ ਜੀ ਨਾਲ ਸ਼ੈਡੋ ਪ੍ਰਿੰਟ ਦੀਆਂ ਨਾਲ ਸਲਵਾਰਾਂ ਰਹਿਣਗੀਆਂ ਜੀ ਇਹਨਾਂ ਦੇ। ਬਹੁਤ ਸੋਹਣੇ ਪ੍ਰਿੰਟ ਨੇ, ਬਹੁਤ ਸੋਹਣੇ ਕਲਰ ਨੇ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ, ਸਕਰੀਨਸ਼ਾਟ, 1, 2, 3 ਜਿੰਨੇ ਮਰਜ਼ੀ ਤੁਸੀਂ ਸੂਟ ਲੈ ਸਕਦੇ ਹੋ ਜੀ। ਤੇ ਪ੍ਰਾਈਜ਼ ਹੈਗਾ ਜੀ 750 ਰੁਪਿਆ, 750 ਰੁਪਿਆ ਪ੍ਰਾਈਜ਼ ਹੈ ਜੀ। ਸ਼ਿਪਿੰਗ ਬਿਲਕੁਲ ਫ੍ਰੀ ਹੈਗੀ, ਤੁਹਾਨੂੰ ਸਪੈਸ਼ਲ ਆਫਰ ਹੀ ਹੈ ਜੀ 750 ਦੇ ਵਿੱਚ ਸ਼ਿਪਿੰਗ ਵੀ ਫ੍ਰੀ। ਤੇ ਬਹੁਤ ਸੋਹਣੇ ਸੂਟ ਨੇ, ਜਲਦੀ ਜਲਦੀ ਆਪਣੇ ਆਰਡਰ ਤੁਸੀਂ ਦੇ ਦਿਓ ਜੀ। ਲਓ ਜੀ, ਆਹ ਵਾਲਾ ਅਗਲਾ। ਕੁਝ ਕਲਰ ਇਹਦੇ ਵਿੱਚੋਂ ਪਹਿਲਾਂ ਹੀ ਸੇਲ ਹੋ ਗਏ ਸੀਗੇ ਤੇ ਕੁਝ ਆਪਣੇ ਕੋਲੇ ਰਹਿੰਦੇ ਨੇ, ਉਹ ਆਪਾਂ ਤੁਹਾਨੂੰ ਦਿਖਾ ਤੇ। ਜੇ ਤੁਸੀਂ ਇਹਨਾਂ ਦੇ ਨਾਲ ਦੇ ਕਲਰ ਹੋਰ ਲੈਣੇ ਹੋਏ ਜਾਂ ਜਿੱਦਾਂ ਦਾ ਵੀ ਤੁਸੀਂ ਕੋਈ ਹੋਰ ਉਹ ਕਰਨਾ ਹੋਇਆ, ਉਹ ਆਪਾਂ ਨੂੰ ਤੁਸੀਂ WhatsApp ਤੇ ਮੈਸੇਜ ਕਰਕੇ ਗੱਲ ਵੀ ਕਰ ਸਕਦੇ ਹੋ ਆਪਣੇ ਨਾਲ, ਆਪਾਂ ਤੁਹਾਨੂੰ ਹੋਰ ਕਲਰ ਵੀ ਦੇ ਦਾਂਗੇ। ਅਗਲਾ ਕਲਰ ਹੈਗਾ ਜੀ ਬਲੂ। ਬਹੁਤ ਸੋਹਣਾ ਸਟੱਫ ਆ, ਬਹੁਤ ਸੋਹਣੇ ਸੂਟ ਨੇ। ਜਿਹੜਾ ਵੀ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ ਜੀ।
ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ, ਵੀਡੀਓ ਸਕਿਪ ਨਾ ਕਰਿਆ ਕਰੋ ਪਲੀਜ਼। ਸਾਰਿਆਂ ਨੂੰ ਰਿਕੁਐਸਟ ਆ ਜੀ, ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਆ ਜੀ ਆਪਾਂ ਨੂੰ। ਲਓ ਜੀ, ਅਗਲਾ ਕਲਰ ਪਿੰਕ ਆ, ਕਲਰ ਬਹੁਤ ਜ਼ਿਆਦਾ ਸੋਹਣਾ ਗਾ, ਲਾਈਟ ਤੇ ਡਾਰਕ ਦਾ ਕੰਟਰਾਸਟ ਆ, ਬਹੁਤ ਜ਼ਿਆਦਾ ਸੋਹਣਾ ਕਲਰ। ਇਹ ਸਟੱਫ ਵੀ ਇਹਦੇ ਨਾਲ ਦਾ ਸੇਮ ਹੀ ਸੂਟ ਨੇ, ਬਟ ਇਹਦੇ ਵਿੱਚ ਉਹਦੇ ਵਿੱਚ ਲਾਈਨਾਂ ਸੀ, ਇਹ ਵਿਦਆਊਟ ਲਾਈਨਿੰਗ ਤੋਂ ਆ ਜੀ। ਇਹਦੇ ਵਿੱਚ ਲਾਈਨਾਂ ਨਹੀਂ ਹੈਗੀਆਂ। ਇਹਦੇ ਵਿੱਚ ਦੋ ਹੀ ਕਲਰ ਰਹਿ ਗਏ ਆਪਣੇ ਕੋਲੇ। ਫਰੋਜੀ ਕਲਰ ਹੈਗਾ। ਕਲਰ ਬਹੁਤ, ਕਿਸੇ ਵੀ ਸੂਟ ਦਾ ਕਲਰ ਆ ਜਿਹੜਾ ਉਹ ਫੇਡ ਨਹੀਂ ਹੁੰਦਾ ਜੀ, ਕਿਉਂਕਿ ਆਪਾਂ ਜਿੰਨਾ ਵੀ ਆਪਾਂ ਸਟੱਫ ਲੈ ਕੇ ਆਉਂਦੇ ਆ, ਸਾਰਾ ਸਟੱਫ ਆ ਜਿਹੜਾ ਬ੍ਰਾਂਡ ਦਾ ਗਾ, ਸਾਰੇ ਦੇ ਉੱਪਰ ਸਪੈਸ਼ਲ ਟੈਗ ਲੱਗਿਆ ਹੁੰਦਾ ਜੀ। ਆਪਾਂ ਬ੍ਰਾਂਡਡ ਸਟੱਫ ਹੀ ਰੱਖਦੇ ਆਂਗੇ, ਦੇਸੀ ਆਪਾਂ ਜਿਹੜਾ ਸਟੱਫ ਆ ਮਾਲ ਉਹ ਨਹੀਂ ਰੱਖਦੇ ਹੈਗੇ ਜੀ। ਅਗਲਾ ਕਲਰ ਮਹਿਰੂਨ, ਇਹ ਵੀ ਬਹੁਤ ਸੋਹਣਾ ਕਲਰ ਹੈਗਾ, ਨਾ ਇਹ ਮਹਿਰੂਨ ਆ ਨਾ ਇਹ ਕਾਫੀ, ਬਹੁਤ ਜ਼ਿਆਦਾ ਸੋਹਣਾ ਕਲਰ ਆ ਇਹ ਵੀ। ਤੇ ਕੰਟਰਾਸਟ ਦੁਪੱਟਾ ਇਹਦੇ ਨਾਲ, ਜਿੱਦਾਂ ਵੀ ਆਪਾਂ ਜੇ ਟਾਈ ਡਾਈ ਦੁਪੱਟਾ ਵੀ ਲੈਣਾ, ਉਹ ਵੀ ਬਹੁਤ ਜ਼ਿਆਦਾ ਸੋਹਣਾ ਬਣੂਗਾ। ਤੇ ਸਾਰੀਆਂ ਸਲਵਾਰਾਂ ਦੇ ਵਿੱਚ ਸ਼ੈਡੋ ਪ੍ਰਿੰਟ ਆ ਜਿਹੜਾ ਬਣਿਆ ਹੋਇਆ ਜੀ। ਲਓ ਜੀ, ਜਿਹੜਾ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਦੇ ਦਿਓ ਜੀ। ਤੇ ਅਗਲੇ ਸੂਟ ਹੈਗੇ ਨੇ ਆਪਣੇ ਕੋਲੇ, ਹੋਰ ਨਿਊ ਕਲਰ ਆਏ ਨੇ, ਦਿਖਾਉਂਦੇ ਆ। ਇਹ ਵੀ ਕਲਰ ਬਹੁਤ ਸੋਹਣਾ ਗਾ, ਕਲਰ ਬਹੁਤ ਸੋਹਣਾ, ਸਟੱਫ ਵੀ ਬਹੁਤ ਸੋਹਣਾ ਗਾ ਤੇ ਪ੍ਰਾਈਜ਼ ਇਹਦਾ ਬਹੁਤ ਘੱਟ ਹੈ ਜੀ। ਲਓ ਜੀ, ਵਰਕ ਆਪਾਂ ਕੀਤਾ ਹੋਇਆ ਇਹਦੇ ਤੇ। ਤੇ ਆਹ ਹੈਗੀ ਹੈ ਜੀ ਇਹਦੀ ਦੁਪੱਟੇ, ਬਹੁਤ ਖੁੱਲੇ ਖੁੱਲੇ ਡੁੱਲੇ ਦੁਪੱਟੇ ਨੇ, ਸੌਫਟ ਦੁਪੱਟੇ ਆ, ਕੋਈ ਹਾਰਡ ਜਿਹੇ ਦੁਪੱਟੇ ਨਹੀਂ ਹੈਗੇ ਵੀ ਉੱਤੇ ਨਹੀਂ ਰਹਿਣੇ ਹੈਗੇ। ਬਹੁਤ ਸੋਹਣੇ ਦੁਪੱਟੇ ਲੱਗੇ ਹੋਏ ਆ ਜੀ। ਪ੍ਰਾਈਜ਼ 750 ਰੁਪਏ ਹੈ ਜੀ। ਜਿਹੜਾ ਵੀ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਦੇ ਸਕਦੇ ਹੋ। ਅਗਲਾ ਕਲਰ ਆ ਵਾਲਾ ਜੀ, ਆਹ ਕਲਰ ਅਗਲਾ ਗਾ ਤੇ ਆਹ ਇਹਦੀ ਬਾਟਮ ਜੀ। ਲਓ ਜੀ, ਆਹ ਇਹਦਾ ਦੁਪੱਟਾ ਜੀ।
ਚੁੰਨੀ ਦਾ।
ਅਗਲਾ ਕਲਰ ਹੈਗਾ ਜੀ, ਆਹ ਕਲਰ ਵੀ ਬਹੁਤ ਸੋਹਣਾ, ਲਾਈਟ ਜਿਹਾ, ਡਾਟਸ ਵਾਲੀ ਇਹਦੀ ਸ਼ਰਟ ਰਹੂਗੀ, ਆਹ ਰਹੂਗੀ ਜੀ ਇਹਦੀ ਬਾਟਮ। ਬਾਟਮ ਦਾ ਸਟੱਫ ਵੀ ਬਹੁਤ ਸੋਹਣਾ ਲੱਗਿਆ ਹੋਇਆ ਜੀ ਇਹਦੇ ਤੇ, ਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ ਹੈਗਾ। ਤੇ ਆਹ ਹੈਗੀ ਹੈ ਜੀ ਇਹਦੀ ਦੁਪੱਟਾ, ਗੋਟੇ ਡੋਰੀਏ ਦਾ ਦੁਪੱਟਾ ਗਾ, ਸਾਰੇ ਦੇ ਉੱਪਰ ਲੈਸ ਲੱਗੀ ਹੋਈ ਆ।
ਅਗਲਾ ਸੂਟ ਹੈਗਾ ਜੀ, ਇਹਦੇ ਨਾਲ ਹੈਗਾ ਜੀ ਫਰੋਜੀ ਕਲਰ ਦੀ ਸਲਵਾਰ। ਤੇ ਆਹ ਇਹਦਾ ਦੁਪੱਟਾ ਜੀ, ਦੁਪੱਟਾ ਵੀ ਬਹੁਤ ਸੋਹਣਾ ਬਣਿਆ ਹੋਇਆ। ਲਓ ਜੀ। ਸਾਰਿਆਂ ਦੇ ਦੁਪੱਟੇ ਵੀ ਬਹੁਤ ਸੋਹਣੇ ਬਣੇ ਹੋਏ ਆ ਜੀ, ਇੱਕ ਤੋਂ ਇੱਕ ਨੇ, ਤੇ ਕਲਰ ਵੀ ਬਹੁਤ ਸੋਹਣੇ ਨੇ ਜੀ। ਅਗਲਾ ਹੈਗਾ ਜੀ ਰੈੱਡ ਕਲਰ। ਆਹ ਸ਼ਰਟ ਰਹੂਗੀ, ਆਹ ਵਾਲੀ ਹੈਗੀ ਹੈ ਜੀ ਬਾਟਮ, ਤੇ ਆਹ ਹੈਗੀ ਹੈ ਜੀ ਦੁਪੱਟਾ। ਅਗਲਾ ਸੂਟ ਹੈਗਾ ਜੀ ਪੀਚ ਕਲਰ ਦਾ। ਇਹ ਜਿਹੜਾ ਸਟੱਫ ਹੈ, ਇਹ ਵੱਡੇ ਪੰਨੇ ਦਾ ਹੁੰਦਾ ਜੀ। ਸਾਰਾ ਸਟੱਫ ਜਿੰਨਾ ਵੀ ਲੱਗਿਆ ਹੋਇਆ ਇਹਦੇ ਤੇ ਵੱਡੇ ਪੰਨੇ ਦਾ ਸਟੱਫ ਲੱਗਿਆ ਹੋਇਆ ਹੈਗਾ। ਤੇ ਆਹ ਹੈਗੀ ਹੈ ਜੀ ਇਹਦੀ ਬਾਟਮ, ਪੀਚ ਕਲਰ ਹੈ ਇਹਦਾ। ਤੇ ਆਹ ਵਾਲਾ ਦੁਪੱਟਾ। ਹਾਂਜੀ, ਉਮੀਦ ਕਰਦੇ ਹਾਂ ਜੀ ਅੱਜ ਵਾਲੀ ਜਿਹੜੀ ਸੂਟਾਂ ਦੀ ਵੀਡੀਓ ਸੀ ਤੁਹਾਨੂੰ ਪਸੰਦ ਆਈ ਹੋਣਗੀ, ਸੂਟ ਤੁਹਾਨੂੰ ਪਸੰਦ ਆਏ ਹੋਣਗੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਜਲਦੀ ਜਲਦੀ ਤੁਸੀਂ ਇਹ ਜਿਹੜਾ ਦੇ ਸਕਦੇ ਹੋਗੇ। ਤੇ ਵੀਡੀਓ ਨੂੰ ਸਾਰੀ ਨੂੰ ਸਕਿਪ ਨਾ ਕਰਿਆ ਕਰੋ ਜੀ, ਸਾਰੀ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਇੱਕ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਜੀ। ਤੇ ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।